ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਵੱਡਾ ਭੂਚਾਲ ਆਇਆ ਹੋਇਆ ਹੈ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪਾਰਟੀਆਂ ਦੇ ਵਿੱਚ ਉਥਲ-ਪੁਥਲ ਲਗਾਤਾਰ ਜਾਰੀ ਹੈ। ਜਿਵੇਂ ਹੀ ਪੰਜਾਬ ਦਾ ਬਜਟ ਆਮ ਆਦਮੀ ਪਾਰਟੀ ਨੇ ਜੋ ਪਾਸ ਕੀਤਾ ਹੈ, ਇਸ ਬਜਟ ਦੇ ਵਿੱਚ ਬਹੁਤ ਵੱਡੇ ਦਾਅਵੇ ਕੀਤੇ ਗਏ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ, ਪੰਜਾਬ ਦੇ ਵਿੱਚ ਲੋਕ ਭਲਾਈ ਸਕੀਮਾਂ ਲਈ ਜੋ ਬਜਟ ਰੱਖੇ ਗਏ ਨੇ। ਉਸ ਤੋਂ ਬਾਅਦ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਕਾਂਗਰਸ ਦੇ ਵਿਧਾਇਕਾਂ ਨੇ ਆਪਣੇ ਪ੍ਰਤੀਕਰਮ ਦਿੰਦਿਆਂ ਹੋਇਆਂ ਇਸ ਬਜਟ ਨੂੰ ਫੋਕਾ ਕਰਾਰ ਦਿੱਤਾ ਹੈ। ਸੋ ਕੱਲ੍ਹ ਜੋ ਆਖਰੀ ਦਿਨ ਸੀ ਸੈਸ਼ਨ ਦੇ ਵਿੱਚ, ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਕੱਲ੍ਹ ਪਹਿਲੇ ਦਿਨ ਹਾਜ਼ਰੀ ਭਰੀ ਹੈ, ਉਹਨਾਂ ਨੇ ਆਪਣਾ ਭਾਸ਼ਣ ਸ਼ੁਰੂ ਕੀਤਾ। ਕਾਂਗਰਸੀ ਵਿਧਾਇਕਾਂ ਨੂੰ ਲੈ ਕੇ ਉਹਨਾਂ ਨੇ ਬਹੁਤ ਵੱਡੀਆਂ ਗੱਲਾਂ ਕਹੀਆਂ। ਜੋ ਕਾਂਗਰਸ ਦੇ ਵਿਧਾਇਕ ਸਰਦਾਰ ਪ੍ਰਗਟ ਸਿੰਘ ਦੇ ਬਾਰੇ ਉਹਨਾਂ ਨੇ ਕਿਹਾ ਕਿ ਜੋ ਹਾਕੀ ਓਲੰਪੀਅਨ ਨੇ ਪ੍ਰਗਟ ਸਿੰਘ, ਜੋ ਕਿ ਉਹਨਾਂ ਦੀ ਉਸ ਪਾਰਟੀ ਦੇ ਵਿੱਚ ਕੋਈ ਪੁੱਛ ਪ੍ਰਤੀਤ ਨਹੀਂ, ਜੋ ਉਹਨਾਂ ਨੂੰ ਇਸ ਪਾਰਟੀ ਦੇ ਵਿੱਚ ਹੁੰਦਿਆਂ ਹੋਇਆਂ ਵੀ ਆਪਣੀ ਪਹਿਚਾਣ ਦੱਸਣੀ ਪੈ ਰਹੀ ਹੈ, ਆਪਣੇ ਬਾਰੇ ਜਾਣਕਾਰੀ ਦੇਣੀ ਪੈ ਰਹੀ ਹੈ, ਤਾਂ ਬਹੁਤ ਦੁਖਦਾਈ ਗੱਲ ਹੈ ਕਿ ਜਿਨ੍ਹਾਂ ਨੇ ਗੋਲਡ ਮੈਡਲ ਜਿੱਤਿਆ ਹੋਵੇ ਭਾਰਤ ਦੇਸ਼ ਲਈ ਔਰ ਉਹਨਾਂ ਦੇ ਬਾਰੇ ਜਾਣਕਾਰੀ ਹੀ ਨਾ ਹੋਵੇ, ਆਪਣੇ ਬਾਰੇ ਖੁਦ ਜਾਣਕਾਰੀ ਦੇਵਣ, ਤਾਂ ਫਿਰ ਕੀ ਕਿਹਾ ਜਾ ਸਕਦਾ ਹੈ। ਪ੍ਰਗਟ ਸਿੰਘ ਜਦੋਂ ਕਾਂਗਰਸ ਦੇ ਨਵੇਂ ਇੰਚਾਰਜ ਲੱਗਦੇ ਨੇ ਛੱਤੀਸਗੜ੍ਹ ਤੋਂ, ਤਾਂ ਉਹਨਾਂ ਨੇ ਜਦੋਂ ਪ੍ਰਗਟ ਸਿੰਘ ਨੂੰ ਪੁੱਛਿਆ ਸੀ ਕਿ ਤੁਸੀਂ ਹਾਕੀ ਕੈਪਟਨ ਸੀ, ਤਾਂ ਉਸ ਵਕਤ ਉਹਨਾਂ ਨੇ ਇਹ ਸਾਰੀ ਗੱਲ ਜੋ ਉਹਨਾਂ ਦੇ ਕੋਲੋਂ ਮੁੱਖ ਮੰਤਰੀ ਭਗਵੰਤ ਮਾਨ ਕੋਲ ਇੰਟੈਲੀਜੈਂਸ ਰਾਹੀਂ ਪਹੁੰਚੀ ਕਿ ਪ੍ਰਗਟ ਸਿੰਘ ਨੂੰ ਤਾਂ ਜਾਣਦੇ ਤੱਕ ਨਹੀਂ ਕਾਂਗਰਸ ਦੇ ਜਿਹੜੇ ਵੱਡੇ ਲੀਡਰ ਨੇ। ਸੋ ਇਸ ਗੱਲ ਨੂੰ ਲੈ ਕੇ ਕੱਲ੍ਹ ਸੰਸਦ ਵਿੱਚ ਭਗਵੰਤ ਮਾਨ ਨੇ ਪ੍ਰਗਟ ਸਿੰਘ ਨੂੰ ਕਿਹਾ ਕਿ ਤੁਸੀਂ ਉੱਧਰ ਤੁਹਾਡੀ ਕਿਸੇ ਨਹੀਂ ਪੁੱਛ ਵਾਟ ਪੁੱਛਣੀ, ਤੁਸੀਂ ਹੁਣ ਵੀ ਬਹੁਤ ਸੂਝਵਾਨ ਜੇ ਔਰ ਤੁਹਾਡੀ ਜਗ੍ਹਾ ਪੰਜਾਬ ਵਿੱਚ ਔਰ ਆਮ ਆਦਮੀ ਪਾਰਟੀ ਵਿੱਚ ਜਿਹੜਾ ਤੁਹਾਡਾ ਬਹੁਤ ਵੱਡਾ ਰੁਤਬਾ ਹੋਵੇਗਾ। ਤੁਸੀਂ Congrass ਪਾਰਟੀ ਨੂੰ ਅਲਵਿਦਾ ਕਹੋ, ਆਮ ਆਦਮੀ ਪਾਰਟੀ 'ਚ ਆਓ, ਅਸੀਂ ਤੁਹਾਨੂੰ ਪੰਜਾਬ ਦੇ ਵਿੱਚ ਕੈਬਨਿਟ ਮੰਤਰੀ ਵੀ ਬਣਾਵਾਂਗੇ ਔਰ ਪੰਜਾਬ ਦੇ ਵਿੱਚ ਤੁਹਾਨੂੰ ਪੂਰੇ ਦੇਸ਼ ਵਿੱਚ ਜਿਹੜਾ ਲੋਕ ਜਾਣਨਗੇ, ਜਿਸ ਤਰ੍ਹਾਂ ਪਹਿਲਾਂ ਤੁਹਾਨੂੰ ਜਾਣਦੇ ਨੇ। ਔਰ ਤੁਹਾਨੂੰ ਜਿਹੜੇ ਤੁਸੀਂ ਖੂਹ ਵਿੱਚ ਚਲੇ ਗਏ ਜੇ, ਉਸ ਖੂਹ ਵਿੱਚ ਤਾਂ ਲੋਕ ਕਿਸੇ ਨੂੰ ਪੁੱਛਦੇ ਤੱਕ ਨਹੀਂ, ਉਹ ਖੂਹ ਵਿੱਚ ਤਾਂ ਡਿੱਗਿਆ ਦਾ ਬੰਦਾ ਡਿੱਗਿਆ ਹੀ ਰਹਿ ਜਾਂਦਾ। ਸੋ ਉਹਨਾਂ ਨੇ ਕਿਹਾ ਕਿ ਉੱਥੇ ਤਾਂ ਬਾਜਵੇ ਵਰਗੇ ਹੀ ਤੁਰੇ ਫਿਰਦੇ ਨੇ, ਬਾਜਵਿਆਂ ਨੂੰ ਉਹ ਖੂਹ ਜਿਹੜਾ ਕਿ ਸਲਾਮਤ ਹੈ, ਕਿਉਂਕਿ ਇਹਨਾਂ ਨੇ ਬਹੁਤ ਲੰਬਾ ਸਮਾਂ ਹੋ ਗਿਆ ਉਸ ਖੂਹ ਦੇ ਵਿੱਚ ਬੈਠਿਆਂ ਨੂੰ।
ਪਤਾ ਨਹੀਂ ਇਹ ਕਦੇ ਕਿੱਧਰ ਹੋ ਜਾਂਦੇ ਨੇ, ਕਦੇ ਕਿੱਧਰ ਹੋ ਜਾਂਦੇ ਨੇ, ਇਹਨਾਂ ਦਾ ਤਾਂ ਕੁਝ ਨਹੀਂ ਕਹਿ ਸਕਦੇ। ਪਰ ਪ੍ਰਗਟ ਸਿੰਘ ਜੀ, ਅਸੀਂ ਤੁਹਾਨੂੰ ਕਹਿੰਦੇ ਹਾਂ ਕਿ ਬਹੁਤ ਤੁਸੀਂ ਸੂਝਵਾਨ ਜੇ ਔਰ ਦੇਸ਼ ਲਈ ਤੁਸੀਂ ਗੋਲਡ ਮੈਡਲ ਲੈ ਕੇ ਆਏ ਸੀ। ਅੱਜ ਤੁਹਾਨੂੰ ਜਿਹੜਾ ਕਿ ਕਾਂਗਰਸ ਪਾਰਟੀ ਦੇ ਵਿੱਚ ਤੁਹਾਡੀ ਪੁੱਛ ਪ੍ਰਤੀਤ ਨਹੀਂ, ਜੋ ਕਿ ਤੁਹਾਨੂੰ ਆਮ ਆਦਮੀ ਪਾਰਟੀ ਦੇ ਵਿੱਚ ਆ ਜਾਣਾ ਚਾਹੀਦਾ ਹੈ ਔਰ ਆਮ ਆਦਮੀ ਪਾਰਟੀ ਦੇ ਵੱਲੋਂ ਤੁਹਾਨੂੰ ਬਹੁਤ ਵੱਡਾ ਜਿਹੜਾ ਮਾਣ ਸਨਮਾਨ ਮਿਲੇਗਾ। ਪ੍ਰਗਟ ਸਿੰਘ ਨੇ ਵੀ ਇਸ ਗੱਲ ਨੂੰ ਲੈ ਕੇ ਕੋਈ ਹਾਮੀ ਤਾਂ ਨਹੀਂ ਭਰੀ, ਪਰ ਅੰਦਰ ਖਾਤੇ ਕਿਤੇ ਨਾ ਕਿਤੇ ਪ੍ਰਗਟ ਸਿੰਘ ਜ਼ਰੂਰ ਸੋਚਣ ਲਈ ਮਜਬੂਰ ਹੋ ਗਏ ਨੇ ਕਿ ਵਾਕਿਆ ਹੀ ਉਹ ਖੂਹ ਹੈ ਜਿਸ ਖੂਹ ਦੇ ਵਿੱਚ ਕੋਈ ਪੁੱਛ ਪ੍ਰਤੀਤ ਨਹੀਂ। ਪ੍ਰਗਟ ਸਿੰਘ ਨੂੰ ਜਿਹੜਾ ਕਿ ਨਵਜੋਤ ਸਿੰਘ ਸਿੱਧੂ ਕਿਸੇ ਸਮੇਂ ਉਹਨਾਂ ਦੀ ਪਹਿਚਾਣ ਉਹਨਾਂ ਨੇ ਕਰਵਾਈ ਸੀ। ਨਵਜੋਤ ਸਿੰਘ ਸਿੱਧੂ ਜਦੋਂ ਕਾਂਗਰਸ ਵਿੱਚ ਜਾਂਦੇ ਨੇ ਔਰ ਬਹੁਤ ਤੇਜ਼ ਤਰਾਰ ਬੋਲਦੇ ਨੇ, ਵੱਡੀਆਂ ਵੱਡੀਆਂ ਸਟੇਜਾਂ ਦੇ ਉੱਪਰ ਪ੍ਰਧਾਨ ਮੰਤਰੀ, ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ ਅਤੇ ਸਾਰੇ ਲੀਡਰਾਂ ਦੇ ਵਿੱਚ ਉਹਨਾਂ ਦੀ ਪਛਾਣ ਬਣ ਗਈ ਸੀ। ਪਰ ਹੁਣ ਕਿਤੇ ਨਾ ਕਿਤੇ ਨਵਜੋਤ ਸਿੰਘ ਸਿੱਧੂ ਇਸੇ ਕਰਕੇ ਹੀ ਪਿੱਛੇ ਬੈਠੇ ਨੇ, ਜਿਸ ਕਾਰਨ ਪ੍ਰਗਟ ਸਿੰਘ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਹੇ ਨੇ। ਪ੍ਰਗਟ ਸਿੰਘ ਨੂੰ ਜਿਹੜਾ ਕਿ ਨਵਜੋਤ ਸਿੰਘ ਸਿੱਧੂ ਦਾ ਸਾਥ ਮਿਲਣਾ ਚਾਹੀਦਾ ਸੀ, ਪਰ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਪਾਰਟੀ ਦੀ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਉਹਨਾਂ ਨੇ ਦਰਕਿਨਾਰੇ ਕਰ ਦਿੱਤਾ, ਜਿਸ ਕਾਰਨ ਕਾਂਗਰਸ ਪਾਰਟੀ ਦੇ ਵਿੱਚ ਜੋ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣ ਦੀ ਆਸ ਰੱਖੀ ਹੋਈ ਹੈ ਉਹ ਕਦੇ ਪੂਰੀ ਨਹੀਂ ਹੋਣ ਲੱਗੀ, ਜਿਸ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਜੇਕਰ ਕਾਂਗਰਸ ਪਾਰਟੀ ਵਿੱਚ ਨਹੀਂ ਦੁਬਾਰਾ ਸਰਗਰਮ ਹੁੰਦੇ ਤਾਂ ਕਾਂਗਰਸ ਪਾਰਟੀ ਦਾ ਜਿਹੜਾ ਦੋ ਹਜ਼ਾਰ ਸਤਾਈ ਦਾ ਸੁਪਨਾ ਵੀ ਪੂਰਾ ਨਹੀਂ ਹੋਵੇਗਾ, ਕਿਉਂਕਿ ਜਿਹੜੇ ਇਹ ਲੀਡਰ ਬੈਠੇ ਨੇ ਪਹਿਲਾਂ ਵਾਲੇ, ਇਹ ਸਾਰੇ ਲੁੱਟਣ ਵਾਲੇ ਸੀ। ਇਹਨਾਂ ਨੇ ਕਾਂਗਰਸ ਪਾਰਟੀ ਵਿੱਚ ਹੁੰਦਿਆਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਲੁੱਟ ਮਚਾਈ। ਕੋਈ ਵੀ ਇਹਨਾਂ ਵਿੱਚੋਂ ਐਸਾ ਲੀਡਰ ਨਹੀਂ ਜਿਸ ਨੇ ਪੰਜਾਬ ਨੂੰ ਨਾ ਲੁੱਟਿਆ ਹੋਵੇ। ਸੋ ਇਸ ਨੂੰ ਲੈ ਕੇ ਪ੍ਰਗਟ ਸਿੰਘ ਜਿਹੜੇ ਸੋਚਣ ਲਈ ਮਜਬੂਰ ਨੇ। ਪ੍ਰਗਟ ਸਿੰਘ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਨਾ ਕੁਝ ਨਵਾਂ ਫੈਸਲਾ ਲੈ ਸਕਦੇ ਨੇ। ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਨੂੰ ਪੂਰਾ ਮਾਣ ਸਨਮਾਨ ਦੇਵਾਂਗੇ ਔਰ ਤੁਸੀਂ ਤੁਹਾਡੀ ਜਗ੍ਹਾ ਜਿਹੜੀ ਅਸਲ ਹੈ ਉਹ ਪੰਜਾਬ ਦੀ ਖੇਤਰੀ ਪਾਰਟੀ ਵਿੱਚ ਹੋਣੀ ਚਾਹੀਦੀ ਹੈ, ਪੰਜਾਬ ਦੇ ਜਿਹੜੀ ਪਾਰਟੀ ਦੇ ਵਿੱਚ ਹੋਣੀ ਚਾਹੀਦੀ ਹੈ, ਨਾ ਕਿ ਉਹ ਨੈਸ਼ਨਲ ਪਾਰਟੀਆਂ ਜਿਹੜੀਆਂ ਦਿੱਲੀ ਦੇ ਵਿੱਚ ਬੈਠੀਆਂ ਨੇ। ਔਰ ਦਿੱਲੀ ਦੇ ਵਿੱਚ ਜਿਹੜੇ ਉੱਥੇ ਲੋਕ ਆਉਂਦੇ ਨੇ, ਅਲੱਗ-ਅਲੱਗ ਰਾਜਾਂ ਤੋਂ ਆਉਂਦੇ ਨੇ ਔਰ ਉੱਥੇ ਆਪਣੇ ਆਪ ਦੀ ਜਿਹੜੀ ਪਹਿਚਾਣ ਬਣਾਉਣੀ ਬਹੁਤ ਔਖੀ ਹੈ। ਸੋ ਪ੍ਰਗਟ ਸਿੰਘ ਜਿਹੜੇ ਲੰਬਾ ਸਮਾਂ ਹੋ ਗਏ ਨੇ ਸਿਆਸਤ ਵਿੱਚ ਨੇ, ਜਦੋਂ ਉਹਨਾਂ ਨੇ ਸਿਆਸਤ ਵਿੱਚ ਪਹਿਲਾਂ ਅਕਾਲੀ ਦਲ ਤੋਂ ਸ਼ੁਰੂ ਕੀਤੀ ਸੀ ਔਰ ਅਕਾਲੀ ਦਲ ਤੋਂ ਹਟ ਕੇ ਉਹ ਫਿਰ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੁੰਦੇ ਨੇ, ਕਾਂਗਰਸ ਵੱਲੋਂ ਦੋ ਵਾਰ ਵਿਧਾਇਕ ਬਣਦੇ ਨੇ ਔਰ ਪੰਜਾਬ ਦੇ ਵਿੱਚ ਕੈਬਨਿਟ ਮੰਤਰੀ ਬਣਦੇ ਨੇ, ਪਰ ਅਜੇ ਤੱਕ ਵੀ ਉਹਨਾਂ ਦੀ ਪਹਿਚਾਣ ਜਿਹੜੀ ਹੈ ਕਾਂਗਰਸ ਵਿੱਚ ਨਹੀਂ ਹੈ, ਜਿਸ ਨੂੰ ਲੈ ਕੇ ਪ੍ਰਗਟ ਸਿੰਘ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਲਈ ਮੁੱਖ ਮੰਤਰੀ ਨੇ ਐਲਾਨ ਕੀਤਾ ਹੈ। ਬਹੁਤ ਜਲਦੀ ਪ੍ਰਗਟ ਸਿੰਘ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਸਕਦੇ ਨੇ।